ਔਰੰਗਜ਼ੇਬ ਵੱਲੋਂ ਹੁਕਮ ਜਾਰੀ ਹੋਇਆ ਕਿ ਜੋ ਵੀ ਮੈਨੂੰ ਗੁਰੂ ਤੇਗ ਬਹਾਦਰ ਜੀ ਦੀ ਸੂਹ ਦੇਵੇਗਾ, ਮੈਂ ਉਸ ਨੂੰ ਮੂੰਹ ਮੰਗੀ ਰਕਮ ਦੇਵਾਂਗਾ। ਇੱਕ ਆਜੜੀ ਜੋ ਧਨ ਪੱਖੋਂ ਬਹੁਤ ਗਰੀਬ ਸੀ, ਪਰ ਉਸ ਨੇ ਆਪਣੇ ਘਰ ਵਿੱਚ ਆਪਣੀ ਧੀ ਦਾ ਵਿਆਹ ਰੱਖਿਆ ਸੀ ਤੇ ਉਸ ਨੂੰ ਮਾਇਆ ਦੀ ਬਹੁਤ ਲੋੜ ਸੀ। ਉਸ ਨੇ ਮਨ ਵਿੱਚ ਅਰਦਾਸ ਕੀਤੀ ਕਿ ਗੁਰੂ ਸਾਹਿਬ ਜੇ ਮੇਰੇ ਤਰਫੋਂ ਫੜੇ ਜਾਣ ਤਾਂ ਮੈਨੂੰ ਮੂੰਹ ਮੰਗੀ ਰਕਮ ਮਿਲ ਜੇਗੀ, ਉਸ ਧਨ ਨਾਲ ਮੈਂ ਆਪਣੀ ਧੀ ਦਾ ਵਿਆਹ ਵੀ ਕਰਾ ਲਾਂਗਾ। ਗੁਰੂ ਪਾਤਸ਼ਾਹ ਜਾਣੀ ਜਾਣ ਸਤਿਗੁਰੂ ਆਗਰੇ ਦੇ ਇੱਕ ਬਾਗ ਵਿੱਚ ਆ ਕੇ ਉਤਾਰਾ ਕਰਦੇ ਹਨ ਤੇ ਉਸ ਆਜੜੀ ਨੂੰ ਮਿਲਦੇ ਹਨ ਤੇ ਉਸ ਆਜੜੀ ਨੂੰ ਗੁਰੂ ਸਾਹਿਬ ਹੀਰੇ ਜੜੀ ਹੋਈ ਮੁੰਦਰੀ ਦਿੰਦੇ ਹਨ ਤੇ ਇੱਕ ਦੁਸ਼ਾਲਾ ਦੇ ਦੇ ਕੇ ਉਸ ਨੂੰ ਮਠਿਆਈ ਲੈਣ ਲਈ ਹਲਵਾਈ ਦੀ ਦੁਕਾਨ ਤੇ ਭੇਜਦੇ ਹਨ। ਹਲਵਾਈ ਇਹ ਦੇਖ ਕੇ ਬੜੇ ਅਚੰਭੇ ਵਿੱਚ ਪੈਂਦਾ ਹੈ, ਇਹ ਗਰੀਬ ਇਨਸਾਨ ਕੋਲ ਇੰਨਾ ਕੀਮਤੀ ਦੁਸ਼ਾਲਾ ਕਿਵੇਂ ਆਇਆ ਹੈ, ਤੇ ਉਸ ਨੂੰ ਸ਼ੱਕ ਹੋ ਜਾਂਦਾ ਹੈ ਕਿ ਇਹ ਚੋਰੀ ਕਰਕੇ ਲਿਆਇਆ ਹੈ। ਉਹ ਇਸ ਦੀ ਸੂਹ ਸਿਪਾਹੀਆਂ ਨੂੰ ਦਿੰਦਾ ਹੈ ਤੇ ਸਿਪਾਹੀ ਉਹ ਆਜੜੀ ਦਾ ਪਿੱਛਾ ਕਰਦੇ ਹੋਏ ਉਸ ਬਾਗ ਵਿੱਚ ਪਹੁੰਚ ਜਾਂਦੇ ਹਨ ਜਿੱਥੇ ਗੁਰੂ ਤੇਗ ਬਹਾਦਰ ਮਹਾਰਾਜ ਬਿਰਾਜਮਾਨ ਹੁੰਦੇ ਹਨ। ਸਿਪਾਹੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਉਸ ਬਾਗ ਵਿੱਚ ਵੇਖ ਕੇ ਉੱਥੋਂ ਗ੍ਰਿਫਤਾਰ ਕਰਕੇ ਔਰੰਗਜ਼ੇਬ ਦੇ ਦਰਬਾਰ ਵਿੱਚ ਲੈ ਜਾਂਦੇ ਹਨ।